ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਆਪਾਂ ਪਾ ਰਹੇ ਸੀਗੇ ਜੀ ਮਸ਼ੀਨ ਵਿੱਚ ਕੱਪੜੇ। ਪਾਣੀ ਲਾਇਆ ਹੋਇਆ ਸੀ ਆਪਣਾ ਪਹਿਲਾਂ ਤੇ ਹੁਣ ਕੱਪੜੇ ਪਾ ਦਾਂਗੇ। ਦੁਪਹਿਰੇ ਬਾਅਦ ਹੀ ਧੋਣ ਲੱਗੀ ਹਾਂ ਜੀ ਮੈਂ ਕੱਪੜੇ। ਪਹਿਲਾਂ ਧੁੱਪ ਤਾਂ ਨਿਕਲੀ ਸੀ ਅੱਜ ਵਧੀਆ, ਪਰ ਸਿਹਤ ਠੀਕ ਨਹੀਂ ਸੀਗੀ, ਤਾਂ ਕਰਕੇ ਮੈਂ ਸਵੇਰੇ ਕੰਮ ਨਿਬੇੜ ਕੇ ਪੈ ਗਈ ਸੀ ਜੀ। ਹੁਣ ਦੁਪਹਿਰੇ ਚਾਹ ਪੀ ਕੇ ਫੇਰ ਲੱਗੀ ਹਾਂ ਜੀ ਕੱਪੜੇ ਧੋਣ। ਇਹ ਸਾਰੇ ਕੱਪੜੇ ਪਾ ਦਾਂਗੇ ਜੀ ਆਪਾਂ ਵਿੱਚ। ਇੱਕ ਤਾਂ ਜੇਬਾਂ 'ਚ ਹੱਥ ਮਾਰਨਾ ਜ਼ਰੂਰ ਪੈਂਦਾ ਜੀ, ਕਈ ਵਾਰੀ ਆਵਾਜ਼ ਵਗੈਰਾ ਵਿੱਚ ਹੁੰਦਾ ਬੱਚਿਆਂ ਦੇ ਪੈਂਟਾਂ ਦੇ ਅਤੇ ਰੁਮਾਲਾਂ ਹੁੰਦੀਆਂ ਨੇ ਜੇਬਾਂ 'ਚ। ਅਤੇ ਇੱਕ ਲੋਅਰ ਦੇ ਨਾਲਿਆਂ ਨੂੰ ਗੱਠਾਂ ਦੇ ਦਿੰਦੀ ਹੁੰਦੀ ਹਾਂ ਜੀ ਮੈਂ, ਨਹੀਂ ਫਿਰ ਉਹ ਖੁੱਲ੍ਹ ਜਾਂਦੇ ਨੇ ਜੀ, ਵਿੱਚ ਨਿਕਲ ਜਾਂਦੇ ਨੇ ਲੋਅਰ ਦੇ ਨਾਲੇ ਜੀ। ਦੋ ਤਿੰਨ ਗੱਠਾਂ ਦੇ ਕੇ ਪਾ ਦਿੰਦੇ ਹੁੰਦੇ ਹਾਂ ਜੀ। ਇਹ ਪੈਂਟ ਨੂੰ ਪਾਉਂਗੀ ਜੀ ਬਾਅਦ 'ਚ। ਇਹ ਜੀਨ ਦੀਆਂ ਪੈਂਟਾਂ ਜਿੰਨੀਆਂ ਮਰਜ਼ੀ ਆਪਾਂ ਵਧੀਆ ਲੈ ਲਈਏ ਜੀ, ਬੱਚੇ ਨਹੀਂ ਹਟਦੇ ਜੀਨ ਲੈਣ ਤੋਂ, ਪਰ ਇਹਨਾਂ ਦਾ ਰੰਗ ਬਹੁਤ ਨਿਕਲਦਾ ਜੀ। ਇਹਨੂੰ ਆਪਾਂ ਬਾਅਦ ਦੇ ਵਿੱਚ ਪਾਵਾਂਗੇ, ਕੱਲੀ ਨੂੰ ਧੋ ਦਾਂਗੇ ਜੀ ਬਾਅਦ 'ਚ। ਫਿਰ ਕਿਸੇ ਚਿੱਟੇ ਕੱਪੜੇ ਨੂੰ ਰੰਗ ਚੜ੍ਹਨ ਦਾ ਡਰ ਰਹਿੰਦਾ ਜੀ, ਤਾਂ ਕਰਕੇ ਆਪਾਂ ਇਹਨੂੰ ਬਾਅਦ 'ਚ ਹੀ ਪਾ ਦਿੰਦੇ ਹੁੰਦੇ ਹਾਂ। ਇਹ ਸਾਰੇ ਕੱਪੜੇ ਪਾ ਦਿੱਤੇ ਨੇ ਜੀ ਆਪਾਂ। 15 ਮਿੰਟਾਂ 'ਤੇ ਚਲਾਤੀ ਸੀ ਜੀ ਮਸ਼ੀਨ, ਦੋ ਵਾਰੀ ਚਲਾ ਲਾਂਗੇ। ਇਹ ਹੁਣ ਮੈਂ ਕੱਢ ਰਹੀ ਹਾਂ ਜੀ ਕੱਪੜੇ, ਪੈਂਟ ਕੱਢੀ ਹੈ ਜੀ, ਸੌਰੀ, ਕੱਪੜੇ ਮੈਂ ਪਹਿਲਾਂ ਕੱਢ ਕੇ ਧੋ ਕੇ ਉਧਰ ਪਾਏ ਹੋਏ ਨੇ ਜੀ ਸੁਕਾਉਣ ਲਈ ਦੂਸਰੀ ਸਾਈਡ 'ਤੇ। ਇਹ ਹੁਣ ਪੈਂਟ ਕੱਢ ਕੇ ਰੱਖੀ ਆਪਾਂ, ਉਹਨੂੰ ਧੋ ਕੇ ਪਾ ਦਾਂਗੇ ਜੀ ਸੁਕਾਉਣ ਲਈ ਵਿੱਚ। ਇਹਨਾਂ ਨੂੰ ਆਪਾਂ ਕੱਢ ਕੇ ਸੁੱਕਣੇ ਪਾ ਦਿੰਦੇ ਹਾਂ ਜੀ ਸਾਰਿਆਂ ਨੂੰ। ਇੱਕ ਇਹ ਮੇਰਾ ਸੂਟ ਸੀਗਾ ਜੀ, ਇਹਦੇ ਨਾਲ ਹਰੀ ਸਲਵਾਰ ਸੀ, ਉਹਦਾ ਵੀ ਕਲਰ ਉਤਰਦਾ ਸੀ, ਉਹਨੂੰ ਵੀ ਆਪਾਂ ਕੱਲੀ ਨੂੰ ਅਲੱਗ ਧੋ ਦਿੱਤਾ, ਨਾਲ ਚੁੰਨੀ ਅਤੇ ਸਲਵਾਰ ਦੋਨੇ ਚੀਜ਼ਾਂ, ਕਮੀਜ਼ ਆਪਾਂ ਵਿੱਚ ਪਾ ਦਿੱਤਾ ਸੀ। ਇਹ ਲਾਈਨਿੰਗ ਵਾਲੇ ਸੂਟ ਤਾਂ ਘਰੇ ਪਾਉਣ 'ਚ ਤਾਂ ਇਹ ਨਹੀਂ ਚੱਲਦੇ ਜੀ ਜ਼ਿਆਦਾ, ਥੋੜ੍ਹੇ ਜਿਹੇ ਧੋਆਂ 'ਚ ਹੀ ਖਰਾਬ ਹੋ ਜਾਂਦੇ ਨੇ, ਨਾ ਹੀ ਇਹ ਜ਼ਿਆਦਾ ਠੰਡ 'ਚ ਪੈਂਦੇ ਨੇ ਜੀ। ਹੁਣ ਥੋੜ੍ਹਾ ਜਿਹਾ ਪੈਣਗੇ, ਫੇਰ ਨਹੀਂ ਪੈਂਦੇ। ਇਹ ਆਪਾਂ ਪੈਂਟ ਨੂੰ ਪਾਣੀ ਕੱਢ ਕੇ ਇਹਦਾ ਚੰਗੀ ਤਰ੍ਹਾਂ ਝੱਗ ਵਾਲਾ ਫੇਰ ਪਾ ਦਾਂਗੇ ਜੀ ਉਹਦੇ ਵਿੱਚ।
ਸਿਹਤ ਠੀਕ ਨਹੀਂ ਸੀ ਜੀ, ਤਾਂ ਕਰਕੇ ਅੱਜ ਧੋਣ ਦਾ ਮੂਡ ਤਾਂ ਨਹੀਂ ਸੀ, ਪਰ ਕੱਲ੍ਹ ਨੂੰ ਫਿਰ ਬਹੁਤ ਜ਼ਿਆਦਾ ਹੋ ਜਾਂਦੇ ਜੀ ਇਕੱਠੇ, ਤਾਂ ਕਰਕੇ ਧੋਣੇ ਪਏ। ਇਹ ਆਪਾਂ ਮਸ਼ੀਨ 'ਚ ਫੇਰ ਦਾਂਗੇ ਜੀ ਸਾਫ਼ ਪਾਣੀ, ਸਾਫ਼ ਕਰ ਦਾਂਗੇ ਉਹਨੂੰ ਵਿੱਚੋਂ। ਅਤੇ ਥੋੜ੍ਹਾ ਟਾਈਮ ਮੈਂ ਖੁੱਲ੍ਹੀ ਛੱਡ ਦਿੰਦੀ ਹੁੰਦੀ ਹਾਂ ਜੀ ਮਸ਼ੀਨ, ਢੱਕਣ ਨਹੀਂ ਲਾਉਂਦੀ, ਪਾਣੀ ਨੁੱਚੜ ਜਾਂਦਾ ਚੰਗੀ ਤਰ੍ਹਾਂ, ਫਿਰ ਬਾਅਦ 'ਚ ਕੱਪੜਾ ਫੇਰ ਕੇ ਢੱਕ ਦੇਵਾਂਗੇ ਜੀ ਇਹਨੂੰ ਆਪਾਂ। ਇਹ ਆ ਗਈ ਸੀ ਜੀ ਅੰਦਰ, ਇਹ ਭਾਂਡੇ ਪਏ ਸੀ ਕੁਛ ਬਾਹਰ ਪ੍ਰਭਾਤ ਫੇਰੀ ਵਾਲੇ ਦਿਨ ਦੇ, ਇਹਨਾਂ ਨੂੰ ਆਪਾਂ ਸਾਂਭ ਕੇ ਰੱਖਣਾ ਜੀ, ਧੋ ਕੇ ਸੁਕਾ ਲੈਣੇ ਇਹ ਆਪਾਂ। ਇਹ ਟੱਬ 'ਚ ਉੱਦੇ ਚਾਹ ਬਣਾਈ ਸੀ ਆਪਾਂ। ਵੱਡੇ ਭਾਂਡੇ ਕਦੇ ਕਦੇ ਲੋੜ ਪੈਂਦੀ ਹੈ ਜੀ ਇਹਨਾਂ ਦੀ, ਤਾਂ ਕਰਕੇ ਇਹਨਾਂ ਨੂੰ ਆਪਾਂ ਅੰਦਰ ਹੀ ਰੱਖ ਦਿੰਦੇ ਹਾਂ ਜੀ ਸਾਂਭ ਕੇ, ਰਸੋਈ 'ਚ ਨਹੀਂ ਰੱਖਦੇ ਜੀ ਵੱਡੇ ਬਰਤਨ ਆਪਾਂ। ਬੈੱਡ 'ਚ ਰੱਖੇ ਹੋਏ ਨੇ ਜੀ ਇੱਕ 'ਚ ਭਾਂਡੇ, ਉੱਥੇ ਰੱਖ ਦਾਂਗੇ। ਇਹ ਬੱਚਿਆਂ ਦਾ ਖਿਲਾਰਾ ਜੀ, ਬੱਚਿਆਂ ਨੇ ਬੈੱਡ 'ਤੇ ਕੱਪੜੇ ਸਿੱਟਣੇ ਹੀ ਸਿੱਟਣੇ ਨੇ ਜੀ, ਜਿੰਨਾ ਉਹਨਾਂ ਨੂੰ ਮਰਜ਼ੀ ਰੋਕ ਦਈਏ, ਵਿੱਚ ਦੀ ਫੇਰ ਵੀ ਸਿੱਟੇ ਜਾਂਦੇ ਨੇ ਜੀ ਇੱਕ ਅੱਧਾ ਸੂਟ, ਸਾਰਾ ਦਿਨ ਚੱਕਦੇ ਰਹਿੰਦੇ ਹਾਂ। ਇਹ ਆਪਣਾ ਇੱਧਰ ਚੁੰਨੀ ਤੇ ਸਲਵਾਰ ਮੈਂ ਇੱਧਰ ਪਾਤੀ ਸੀ ਜੀ ਬੈੱਡਾਂ 'ਤੇ, ਇਹਨਾਂ ਦਾ ਰੰਗ ਨਿਕਲਦਾ ਸੀ, ਹੋਰ ਕੱਪੜਿਆਂ ਤੋਂ ਅਲੱਗ ਹੀ ਪਾ ਦਿੱਤੇ ਸੁੱਕਣੇ। ਇਹਨਾਂ ਨੂੰ ਸਾਂਭ ਦਿੰਦੇ ਹਾਂ ਜੀ ਆਪਾਂ। ਹੁਣ ਆ ਗਏ ਜੀ ਆਪਾਂ ਧਾਰ ਚੋਣ ਇੱਧਰ। 5 ਵਜੇ ਦਾ ਟਾਈਮ ਸੀਗਾ ਜੀ, 5 ਕੁ ਵਜੇ ਧਾਰਾਂ ਚੋਂਦੇ ਹੁੰਦੇ ਆਪਾਂ। ਇਹ ਦਾਣਾ ਪਾ ਲਿਆ ਜੀ ਇਹਨੂੰ, ਦਾਣੇ 'ਤੇ ਮਿਲਦੀਆਂ ਨੇ ਜੀ ਦੋਨੇ ਮੱਝਾਂ। ਇੱਕ ਮੱਝ ਦੀ ਧਾਰ ਚੋਂਦੇ ਵੀਡੀਓ ਬਣਾਈ ਹੈ ਜੀ ਆਪਾਂ, ਦੂਸਰੀ ਦੀ ਨਹੀਂ ਬਣਾਈ। ਇੱਕ ਤਾਂ ਇਸ ਟਾਈਮ ਮੱਖ ਹੁੰਦੀ ਹੈ ਜੀ, ਕੁਛ ਮੱਛਰ ਵੀ ਹੈਗਾ ਜੀ ਮੋਟਾ ਮੋਟਾ, ਪੱਖੇ ਵੀ ਲਾਏ ਹੋਏ ਨੇ ਮੇਰੇ ਉੱਪਰ, ਪਰ ਉਹ ਮੱਝ ਵੱਧ ਹਿਲਦੀ ਹੈ ਜੀ ਜ਼ਿਆਦਾ। ਇੱਕ ਉਹਨੂੰ ਆਦਤ ਹੈ ਜੀ, ਖਾਂਦੀ ਖਾਂਦੀ ਤੂੜੀ ਉੱਪਰ ਮਾਰਦੀ ਹੈ ਜੀ ਮੂੰਹ ਲਿਆ ਕੇ ਇੱਧਰ ਨੂੰ, ਸਾਰਾ ਭਰ ਦਿੰਦੀ ਹੈ ਤੂੜੀ ਨਾਲ, ਬਹੁਤ ਔਖੀ ਧਾਰ ਚੋਣੀ ਪੈਂਦੀ ਹੈ ਜੀ ਉਹਦੀ। ਇਹ ਥੋੜ੍ਹਾ ਜਿਹਾ ਘੱਟ ਹਿਲਦੀ ਹੈ ਜੀ, ਹਿਲਦੀ ਤਾਂ ਇਹ ਵੀ ਹੈ ਪਰ ਘੱਟ ਹਿਲਦੀ ਹੈ। ਜ਼ਿਆਦਾ ਟਾਈਮ ਤਾਂ ਕੋਈ ਨਹੀਂ ਲੱਗਦਾ ਜੀ ਧਾਰਾਂ ਕੱਢਣ ਨੂੰ, ਥੋੜ੍ਹਾ ਹੀ ਟਾਈਮ ਲੱਗਦਾ, ਪਰ ਜਦੋਂ ਹਿੱਲੀ ਜਾਂਦੀਆਂ ਨੇ ਮੱਝਾਂ ਫਿਰ ਵੱਧ ਟਾਈਮ ਲਵਾ ਦਿੰਦੀਆਂ ਨੇ।
ਘਰ ਦੇ ਦੁੱਧ ਵਰਗੀ ਰੀਸ ਨਹੀਂ ਜੀ। ਘਰ ਦੇ ਦੁੱਧ ਬਿਨਾਂ ਸਾਨੂੰ ਨਹੀਂ ਸਰਦਾ, ਤਾਂ ਕਰਕੇ ਆਪਾਂ ਦੋ ਮੱਝਾਂ ਹੀ ਰੱਖੀਆਂ ਹੋਈਆਂ ਨੇ ਜੀ, ਜ਼ਿਆਦਾ ਨਹੀਂ ਹੈਗੀਆਂ। ਇੱਕ ਕੱਟੀ ਹੈ ਛੋਟੀ, ਦੋ ਮੱਝਾਂ ਨੇ। ਘਰ ਦੀ ਦੁੱਧ ਤੋਂ ਹਰੇਕ ਚੀਜ਼ ਬਣ ਜਾਂਦੀ ਹੈ ਜੀ ਵਧੀਆ, ਅਤੇ ਨਾਲੇ ਪਿਓਰ ਬਣਦੀ ਹੈ। ਵੱਧ ਘੱਟ ਜਿੰਨੀ ਆਪਾਂ ਨੂੰ ਜ਼ਰੂਰਤ ਆਪਾਂ ਵਰਤ ਲੈਂਦੇ ਹਾਂ ਜੀ। ਇਹ ਚੋ ਲਾਂਗੇ ਜੀ ਧਾਰ। ਇਹ ਮੱਝ ਡਰਦੀ ਬਹੁਤ ਹੈ ਜੀ। ਜੇ ਕੋਈ ਬਾਹਰੋਂ ਆ ਵੀ ਜਾਵੇ, ਗੇਟ ਉੱਧਰ ਖੋਲ੍ਹ ਲੇ, ਤਾਂ ਵੀ ਡਰ ਜਾਂਦੀ ਹੈ ਜੀ। ਮਾੜਾ ਜਿਹਾ ਖੜਕਾ ਹੋ ਜੇ ਤਾਂ ਵੀ ਡਰ ਜਾਂਦੀ ਹੈ। ਧਿਆਨ ਨਾਲ ਚੋਣੀ ਪੈਂਦੀ ਹੈ ਜੀ ਇਹਦੀ ਧਾਰ। ਪੱਖੇ ਵੀ ਚੱਲ ਰਹੇ ਨੇ ਜੀ, ਫੇਰ ਵੀ ਮੱਖ ਨਹੀਂ ਹਟਦੀ। ਹੁਣ ਰਾਤ ਨੂੰ ਆਰਾਮ ਨਾਲ ਬਹਿ ਜਾਂਦੀਆਂ ਨੇ ਜੀ, ਠੰਡ ਹੋ ਗਈ ਰਾਤ ਨੂੰ, ਰਾਤ ਨੂੰ ਫਿਰ ਮੱਖ ਨਹੀਂ ਹੁੰਦੀ। ਜਦੋਂ ਪੱਲੜ ਲਾ ਦਾਂਗੇ ਜੀ ਠੰਡ ਤੋਂ ਅੱਗੇ, ਫਿਰ ਵੀ ਮੱਖ ਹੋ ਜਾਂਦੀ ਹੈ ਜੀ ਅੰਦਰ ਰਾਤ ਨੂੰ, ਇਹਨਾਂ ਨੂੰ ਖਾਈ ਜਾਂਦੀ ਹੈ ਵਿਚਾਰੀਆਂ ਨੂੰ। ਦਵਾਈ ਵੀ ਛਿੜਕਦੇ ਆ ਜੀ, ਪਰ ਹਟਦੀ ਨਹੀਂ ਮੱਖ। ਥੋੜ੍ਹਾ ਚਿਰ ਹਟਦੀ ਹੈ, ਫਿਰ ਆ ਜਾਂਦੀ ਹੈ ਜੀ। ਸ਼ਾਇਦ ਸਾਡੀ ਮੱਖ ਵੱਧ ਹੋਊਗੀ ਜੀ, ਨੇੜੇ ਸਾਡੇ ਸੈਲਰ ਵੀ ਨੇ, ਫੈਕਟਰੀਆਂ ਵੀ ਨੇ, ਹੋ ਸਕਦਾ ਜੀ ਉਹਨਾਂ ਕਰਕੇ ਜ਼ਿਆਦਾ ਹੋਵੇ। ਹੁਣ ਹਰਾ ਨਹੀਂ ਹੈਗਾ ਜੀ ਆਪਣੇ, ਸੰਨੀਏ ਕਰਦੇ ਹੁੰਦੇ ਆਪਾਂ। ਹੋਣ ਵਾਲਾ ਹੀ ਹੈ ਜੀ ਬਸ, ਉਹਨੂੰ ਵਾਢਾ ਲਾ ਲਾਂਗੇ ਆਪਾਂ। ਸਾਗ ਤਾਂ ਤੋੜਿਆ ਸੀ ਆਪਾਂ ਉਹਦੇ, ਥੋੜ੍ਹਾ ਜਿਹਾ ਲੇਟ ਬੀਜਿਆ ਸੀਗਾ, ਛੋਟਾ ਸੀ, ਵਾਢਾ ਲਾਵਾਂਗੇ ਜੀ ਉਹਨੂੰ ਆਪਾਂ। ਦੂਸਰੀ ਮੱਝ ਦੀ ਧਾਰ ਕੱਢ ਲਈ ਸੀ ਜੀ ਮੈਂ, ਆਹੀ ਰਹਿੰਦੀ ਸੀ ਆਪਣੀ। ਕਈ ਮਹੀਨੇ ਹੋ ਗਏ ਜੀ ਸੂਈਆਂ ਨੂੰ, ਹੁਣ ਦੁੱਧ ਥੋੜ੍ਹਾ ਜਿਹਾ ਘੱਟ ਗਈਆਂ ਨੇ ਪਹਿਲਾਂ ਨੂੰ, ਥੋੜ੍ਹਾ ਥੋੜ੍ਹਾ ਹੀ ਦਿੰਦੀਆਂ ਨੇ, ਪਰ ਆਪਣਾ ਘਰ ਦਾ ਬਹੁਤ ਵਧੀਆ ਸਰੀ ਜਾਂਦਾ ਜੀ। ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਨੇ ਜੀ, ਵੀਡੀਓ ਦੇਖਦੇ ਨੇ, ਆਪਾਂ ਨੂੰ ਫੁੱਲ ਸਪੋਰਟ ਕਰ ਰਹੇ ਨੇ ਜੀ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਪਿਆਰ ਅਤੇ ਸਾਥ ਇਸੇ ਤਰ੍ਹਾਂ ਬਣਾਈ ਰੱਖਣਾ ਜੀ। ਸਾਨੂੰ ਤੁਹਾਡੇ ਸਾਥ ਅਤੇ ਸਪੋਰਟ ਦੀ ਜ਼ਰੂਰਤ ਹੈ, ਉਸ ਨਾਲ ਹੀ ਆਪਾਂ ਅੱਗੇ ਜਾਵਾਂਗੇ ਜੀ। ਅਤੇ ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਨਵੇਂ ਆਏ ਨੇ ਜੀ, ਪਲੀਜ਼ ਉਹਨਾਂ ਨੂੰ ਰਿਕੁਐਸਟ ਹੈ ਜੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਹ ਧਾਰ ਚੋ ਲਈ ਜੀ ਆਪਾਂ।
ਚਲੋ ਜੀ, ਹੁਣ ਚੱਲਦੇ ਹਾਂ ਆਪਾਂ ਅੰਦਰ। ਇਹ ਆਟਾ ਗੁੰਨ ਕੇ ਰੱਖਿਆ ਹੋਇਆ ਜੀ ਆਪਣਾ, ਤੇ ਅੱਜ ਭੁੰਨੇ ਗੱਠੇ ਹੀ ਭੁੰਨ ਰਹੀ ਸੀਗੀ ਜੀ ਮੈਂ ਇਕੱਲੇ। ਬੱਚੇ ਖਾ ਲੈਂਦੇ ਨੇ ਖੁਸ਼ ਹੋ ਕੇ। ਕੁਛ ਮੂੰਗੀ ਮਸਰੀ ਦਾਲ ਪਈ ਸੀ, ਹੋਰ ਕੋਈ ਦਾਲ ਸਬਜ਼ੀ ਨਹੀਂ ਬਣਾਈ। ਇਹ ਗੱਠੇ ਜਿਹੇ ਭੁੰਨ ਕੇ ਬਣਾਤੇ ਜੀ ਬੱਚਿਆਂ ਲਈ। ਤੇ ਉਧਰ ਦੁੱਧ ਨੂੰ ਉਬਾਲੀ ਦੇ ਲਈ ਆਪਾਂ। ਇਹ ਹਰੀਆਂ ਮਿਰਚਾਂ ਕੱਟ ਰਹੀ ਸੀਗੀ ਜੀ ਦੋ ਵਿੱਚ, ਟਮਾਟਰ ਨਹੀਂ ਪਾਇਆ ਇਹਦੇ ਵਿੱਚ, ਹਰੀਆਂ ਮਿਰਚਾਂ ਪਾਈਆਂ ਨੇ, ਥੋੜ੍ਹਾ ਜਿਹਾ ਅਦਰਕ ਪਾ ਲਿਆ ਸੀਗਾ ਜੀ ਆਪਾਂ। ਆਟਾ ਆਪਾਂ ਗੁੰਨ ਕੇ ਰੱਖ ਦਿੱਤਾ। ਕੰਮ ਬਹੁਤ ਹੋ ਜਾਂਦੇ ਨੇ ਛੋਟੇ ਛੋਟੇ, ਸਵੇਰੇ ਤਾਂ ਵੱਧ ਹੀ ਹੁੰਦੇ ਨੇ ਜੀ, ਸ਼ਾਮ ਨੂੰ ਵੀ ਬਹੁਤ ਹੋ ਜਾਂਦੇ ਨੇ, ਪਰ ਸਾਰੇ ਕੰਮਾਂ ਦੀ ਵੀਡੀਓ ਨਹੀਂ ਬਣਾਈ ਜਾਂਦੀ। ਇਹ ਅਮਰੂਦ ਤੋੜੇ ਨੇ ਜੀ, ਦੇਖੋ ਕਿੱਡੇ ਕਿੱਡੇ ਹੋਏ ਪਏ ਨੇ ਅਮਰੂਦ। ਤੋਤੇ ਨਹੀਂ ਸੜਦੇ ਜੀ, ਟੁੱਕ ਦਿੰਦੇ ਨੇ। ਇਹ ਦੋ ਪਤਾ ਨਹੀਂ ਕਿਵੇਂ ਬਚ ਗਏ, ਇਹ ਤੋੜ ਕੇ ਲਿਆਏ ਸੀ। ਇੰਨੇ ਤਾਂ ਐਤਕੀ ਗਰਮੀ 'ਚ ਘੱਟ ਲੱਗੇ ਸੀਗੇ ਜੀ ਅਮਰੂਦ, ਪਰ ਛੋਟੇ ਛੋਟੇ ਇਹ ਹੁਣ ਵੱਡੇ ਲੱਗ ਰਹੇ ਨੇ ਜੀ। ਅੱਗੇ ਨਹੀਂ ਕਦੇ ਠੰਡ 'ਚ ਲੱਗੇ ਜੀ, ਐਤਕੀ ਲੱਗੇ ਹੋਏ ਨੇ। ਇਹ ਆਪਾਂ ਨੂਣ ਮਿਰਚ ਪਾ ਲਿਆ ਜੀ ਪਿਆਜ਼ਾਂ ਦੀ ਸਬਜ਼ੀ 'ਚ, ਤੇ ਥੋੜ੍ਹਾ ਜਿਹਾ ਪਾਇਆ ਜੀ ਨਾਲ ਗਰਮ ਮਸਾਲਾ, ਹੋਰ ਕੋਈ ਜ਼ਿਆਦਾ ਮਸਾਲੇ ਨਹੀਂ ਪਾਏ। ਸਿੰਪਲ ਜਿਹੀ ਬਣਾਈ ਹੈ ਜੀ ਇਹ ਵੀ। ਟਮਾਟਰ ਬੱਚੇ ਨਹੀਂ ਪਾਉਣ ਦਿੰਦੇ ਜੀ, ਤਾਂ ਕਰਕੇ ਨਹੀਂ ਪਾਇਆ ਆਪਾਂ। ਇਹ ਬਣ ਗਈ ਜੀ, ਹੁਣ ਤਾਂ ਆਪਣਾ ਡੰਗ ਲੰਘ ਜੂਗਾ ਜੀ ਇਹਦੇ ਨਾਲ। ਤੇ ਕੁਛ ਮੂੰਗੀ ਮਸਰੀ ਪਈ ਆ ਆਪਣੇ ਕੋਲੇ। ਇਹ ਬਤਾਊਂ ਤੋੜ ਕੇ ਰੱਖੇ ਨੇ ਥੋੜ੍ਹੇ ਜਿਹੇ ਘਰੋਂ ਹੀ, ਇਹਨਾਂ ਨੂੰ ਸਵੇਰੇ ਬਣਾ ਲਾਂਗੇ ਜੀ ਆਪਾਂ।